ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਅੱਜ ਭਾਰਤ ਭਰ ਦੇ ਵਿੱਚ ਜੇ ਗੱਲ ਕਰੀਏ ਤਾਂ ਕਾਂਗਰਸੀ ਅ, ਵਰਕਰਾਂ ਵੱਲੋਂ ਜਿਹੜਾ ਆ ਰੋਸ ਮਾਰਚ ਕੱਢਿਆ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਸਮੇਂ ਇੱਕ ਸਾਈਡ ਤੇ ਵੀ ਜਿਹੜੀਆਂ ਤਸਵੀਰਾਂ ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਸਾਬਕਾ ਵਿਧਾਇਕ ਜੋਗਿੰਦਰ ਪਾਲ ਦੇ ਦਫ਼ਤਰੋਂ ਜਿਹੜਾ ਆ ਅ, ਬਲਾਕ ਪ੍ਰਧਾਨ ਹੋਣ ਚਾਹੇ ਉਹ ਜਿਹੜੇ ਉਹਨਾਂ ਦੇ ਵਰਕਰ ਸਨ, ਉਹਨਾਂ ਵੱਲੋਂ ਜਿਹੜਾ ਆ ਅੱਜ ਇੱਕ ਅ, ਰੋਡ ਅ, ਜਿਹੜਾ ਮਾਰਚ ਕੱਢਿਆ ਗਿਆ ਰੋਸ ਨੂੰ ਲੈ ਕੇ। ਆਖਿਰ ਰੋਸ ਜਿਹੜਾ ਸੀ ਅਮਿਤ ਸ਼ਾਹ ਨੂੰ ਲੈ ਕੇ ਸੀ, ਜਿਹੜਾ ਉਹਨਾਂ ਵੱਲੋਂ ਇੱਕ ਬਾਬਾ ਸਾਹਿਬ ਦੇ ਅੰਬੇਡਕਰ ਤੇ ਜਿਹੜੀ ਟਿੱਪਣੀ ਕੀਤੀ ਗਈ ਸੀ, ਉਸ ਨੂੰ ਲੈ ਕੇ ਜਿਹੜਾ ਆ ਭਾਰਤ ਭਰ ਦੇ ਵਿੱਚ ਜਿਹੜਾ ਅੱਜ ਰੋਸ ਕੀਤਾ ਗਿਆ ਆ। ਦੱਸ ਦਈਏ ਕਿ ਇਹਨਾਂ ਦੀ ਮੰਗ ਹੈਗੀ ਹੈ ਕਿ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈਗੀ ਹੈ, ਚਾਹੇ ਉਹਨਾਂ ਨੂੰ ਜਿਹੜਾ ਅਸਤੀਫਾ ਦੇਣਾ ਚਾਹੀਦਾ ਹੈ। ਇਸ ਸੰਬੰਧੀ ਅਸੀਂ ਬਲਾਕ ਪ੍ਰਧਾਨਾਂ ਨਾਲ ਤੇ ਸਾਬਕਾ ਵਿਧਾਇਕ ਜੋਗਿੰਦਰਪਾਲ ਨਾਲ ਗੱਲਬਾਤ ਕਰਾਂਗੇ, ਕੀ ਹੈਗਾ ਕਾਰਨ ਰੋਸ ਕੱਢਣ ਦਾ। ਤਾਂ ਤਾਂ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ PUNJAB JK NEWS।
ਕੀ ਕਾਰਨ ਹੈਗਾ?
ਜਿਹੜਾ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਸਾਰੇ ਦੇਸ਼ ਦੇ ਵਿੱਚ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਹੈ, ਇਹ ਬੀਜੇਪੀ ਦੀ ਜਿਹੜੀ ਅਸਲੀ ਪਛਾਣ ਜਿਹੜੀ ਹੈ ਹੋਣੀ ਸ਼ੁਰੂ ਹੋ ਗਈ ਹੈ। ਜਿਸ ਤਰ੍ਹਾਂ ਮੋਦੀ ਸਾਹਿਬ ਨੇ ਪਿੱਛੇ ਇਲੈਕਸ਼ਨਾਂ ਵਿੱਚ ਕਿਹਾ ਸੀ ਅਬ ਕੀ ਬਾਰ ਚਾਰ ਸੌ ਪਾਰ, ਉਹਦਾ ਜਿਹੜਾ ਮੀਨਿੰਗ ਸੀ ਉਹ ਸਾਹਮਣੇ ਆਉਣਾ ਸ਼ੁਰੂ ਹੋ ਗਿਆ। ਜਿਸ ਤਰ੍ਹਾਂ ਪਾਰਲੀ ਪਾਰਲੀਮੈਂਟ ਦੇ ਵਿੱਚ ਜਿਹੜਾ ਸਾਡਾ ਦੇਸ਼ ਦਾ ਸੰਵਿਧਾਨ ਬਾਬਾ ਸਾਹਿਬ ਨੇ ਲਿਖਿਆ, ਉਸ ਬਾਬਾ ਸਾਹਿਬ ਦਾ ਅਪਮਾਨ ਕੀਤਾ, ਉਹ ਅਪ ਅਪਮਾਨ ਜਿਹੜਾ ਕੀਤਾ ਉਹਦੇ ਅੱਜ ਰੋਸ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਆ। ਔਰ ਮੈਂ ਸਾਰੇ ਹੀ ਲੋਕਾਂ ਅੱਗੇ ਬੇਨਤੀ ਕਰਦਾ, ਪ੍ਰਾਰਥਨਾ ਕਰਦਾ, ਸਾਰੇ ਹੀ ਭੈਣ ਭਰਾ ਪੂਰੇ ਦੇਸ਼ ਦੇ ਲੋਕ ਜਿਹੜੇ ਆ ਇਕੱਠੇ ਹੋ ਜਾਓ। ਇਹ ਬੀਜੇਪੀ ਦੀ ਮਨਸ਼ਾ ਕੁਝ ਹੋਰ ਹੈ, ਉਹ ਜਿਹੜੀ ਮਨਸ਼ਾ ਉਹਨਾਂ ਦੀ ਪੂਰੀ ਨਹੀਂ ਕੀਤੀ ਜਾਣ ਦਿੱਤੀ ਲੋਕਾਂ ਨੇ। ਤੇ ਮੇਰੀ ਬੇਨਤੀ ਹੈ ਵੀ ਇਹਨਾਂ ਨੂੰ ਹੰਕਾਰੀਆਂ ਨੂੰ ਆਉਣ ਵਾਲਾ ਟਾਈਮ ਜਿੱਥੇ ਵੀ ਸਟੇਟ ਦੇ ਵਿੱਚ ਇਲੈਕਸ਼ਨ ਹੁੰਦੇ ਆ, ਜਿਸ ਤਰ੍ਹਾਂ ਦਿੱਲੀ ਦੇ ਵਿੱਚ ਹੈ, ਅੱਗੇ ਇਲੈਕਸ਼ਨ ਆਉਣ ਵਾਲੇ ਆ, ਜਿਹੜੀ ਜਿਹੜੀ ਸਟੇਟ 'ਚ ਇਲੈਕਸ਼ਨ ਹੈ, ਇਹਨਾਂ ਨੂੰ ਭਜਾਓ। ਔਰ ਇਹ ਜਿਹੜੀ ਇੱਕ ਨਵੀਂ ਪਾਰਟੀ, ਬਿਮਾਰੀ ਨਵੀਂ ਆ ਗਈ ਹੈ, ਆਮ ਆਦਮੀ ਪਾਰਟੀ। ਇਹ ਆਮ ਆਦਮੀ ਪਾਰਟੀ ਨਹੀਂ, ਇਹ ਬੇਸਿਕਲੀ ਬੀਜੇਪੀ ਦੀ ਬੀ ਟੀਮ ਹੈ। ਇਹ ਵੀ ਜੋ ਬੀਜੇਪੀ ਦਾ ਏਜੰਡਾ ਉਹ ਹੀ ਬੋਲਦੇ ਆ। ਤੇ ਮੇਰੀ ਤੁਹਾਡੇ ਸਾਰਿਆਂ ਅੱਗੇ ਬੇਨਤੀ, ਤੁਸੀਂ ਅੱਜ ਤਿੰਨ ਸਾਲ ਹੋ ਗਿਆ ਪੰਜਾਬ ਦੇ ਵਿੱਚ ਸਰਕਾਰ ਇਹਨਾਂ ਦੀ ਬਣੀ ਦੀ, ਕੋਈ ਕੰਮ ਦੇਖ ਲਓ ਵੀ ਪੂਰੇ ਪੰਜਾਬ ਦੇ ਵਿੱਚ ਕਿਤੇ ਕੰਮ ਆ, ਤੁਸੀਂ ਇੱਥੇ ਹੀ ਦੇਖ ਲਓ, ਇਹ ਕੈਬਨਿਟ ਦਾ ਵਜ਼ੀਰ ਹੋਏ ਤੇ ਉਹਦੇ ਹਲਕੇ ਦੇ ਵਿੱਚ ਤਰਾਹੀਮਾਮ ਤਰਾਹੀਮਾਮ ਹੋ ਰਿਹਾ ਹੋਏ। ਲੋਕੀ ਆਪਣੇ ਆਪ ਨੂੰ ਇੱਕ ਠੱਗਿਆ ਮਹਿਸੂਸ ਕਰ ਰਹੇ ਆ। ਲੋਕਾਂ ਦੇ ਉੱਤੇ ਇੰਨੀ ਕੁ ਦਹਿਸ਼ਤ ਹੈ। ਔਰ ਜਿਹੜੇ ਖਾਕੀ ਵਰਦੀ ਵਾਲੇ ਨੇ, ਇਹ ਕੋਈ ਲੋਕਾਂ ਦੀ ਸੁਰੱਖਿਆ ਵਾਸਤੇ ਨਹੀਂ ਹੈਗੇ। ਇਹ ਬੇਸਿਕਲੀ ਆਮ ਆਦਮੀ ਪਾਰਟੀ ਦੇ ਪਿੱਠੂ ਬਣੇ ਦੇ ਆ ਔਰ ਜਬਰਨ ਲੋਕਾਂ ਦੇ ਉੱਤੇ ਪਰਚੇ ਕੀਤੇ ਜਾ ਰਹੇ ਆ। ਤੇ ਮੈਂ ਅੱਜ ਤੁਹਾਡੇ ਇਸ ਮਾਧਿਅਮ ਦੇ ਰਾਹੀਂ ਇਹ ਗੱਲ ਕਹਿਣਾ ਚਾਹੁੰਦਾ, ਜੇ ਤੁਸੀਂ ਆਪਣੀਆਂ ਡਿਊਟੀਆਂ ਇਮਾਨਦਾਰੀ ਨਾਲ ਨਹੀਂ ਕਰਨੀਆਂ ਤੇ ਥੋੜ੍ਹਾ ਹੀ ਟਾਈਮ ਰਹਿ ਗਿਆ, ਫਿਰ ਤੁਹਾਡੀਆਂ ਡਿਊਟੀਆਂ ਅਸੀਂ ਆਪਣੇ ਤਰੀਕੇ ਨਾਲ ਦੇਖਾਂਗੇ ਵੀ ਕਿਸ ਤਰ੍ਹਾਂ ਤੁਸੀਂ ਡਿਊਟੀਆਂ ਦੇਣੀਆਂ ਨੇ। ਔਰ ਜਿਹੜੇ ਖਾਸ ਆਦਮੀ ਪਾਰਟੀ ਦੇ ਸ਼ਤੂੰਗੜੇ ਪਿੱਠੂ ਨੇ, ਜਿਹੜੇ ਵਰਕਰ ਨੇ, ਉਹਨਾਂ ਨੂੰ ਵੀ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਬੰਦੇ ਬਣ ਜਾਓ ਬਿਲਕੁਲ ਵੀ। ਤੁਸੀਂ ਜਿਹੜੇ ਧੱਕੇ ਕਰ ਰਹੇ ਹੋ ਮੇਰੇ ਵਰਕਰਾਂ ਦੇ ਨਾਲ, ਇੱਕ ਇੱਕ ਤੁਹਾਡੇ ਕੋਲ ਹਿਸਾਬ ਲਿੱਤਾ ਜਾਏਗਾ। ਅਸੀਂ ਤਾਂ ਪੰਜ ਸਾਲ ਲਈ ਕੱਢ ਤੇ ਤੁਹਾਡੇ ਕੋਲ ਪੰਜ ਮਿੰਟ ਨਹੀਂ ਨਿਕਲਣੇ, ਤੁਸੀਂ ਚੀਕਾਂ ਮਾਰਨੀ ਹੈ। ਇਸ ਕਰਕੇ ਮੈਂ ਇਹ ਗੱਲ ਕਹਿਣਾ ਚਾਹੁੰਦਾ, ਲੋਕਾਂ ਨਾਲ ਪਿਆਰ ਕਰੋ ਜੇ ਆਪਣਾ ਨਾਂ ਤੁਸੀਂ ਬਚਾਉਣਾ ਚਾਹੁੰਦੇ ਹੋ ਤੇ। ਨਹੀਂ ਤਾਂ ਨਾਂ ਤੇ ਤੁਹਾਡਾ ਹੁਣ ਗਿਆ ਗਿਆ, ਪੱਚੀ ਆ ਗਈ, ਜਿਹੜੀ ਪੱਚੀ ਆ ਗਈ ਹੈ ਤੇ ਗਈ, ਤੇ ਛੱਬੀ 'ਚ ਬੈ ਤੁਹਾਨੂੰ ਲੋਕਾਂ ਨੇ ਗੋਲ ਕਰ ਲੈਣਾ। ਇਸ ਕਰਕੇ ਮੈਂ ਸਾਰੇ ਲੋਕਾਂ ਅੱਗੇ ਬੇਨਤੀ ਕਰਦਾ ਵੀ ਜਿਹਦੀ ਜਿਹਦੀ ਵੀ ਜਿੱਥੇ ਜਿੱਥੇ ਰਿਸ਼ਤੇਦਾਰੀ ਹੈ, ਦਿੱਲੀ ਦੇ ਵਿੱਚ ਇਲੈਕਸ਼ਨ ਹੈ, ਸਾਰੇ ਤਗੜੇ ਹੋ ਕੇ ਕਾਂਗਰਸ ਪਾਰਟੀ ਦੀ ਮਦਦ ਕਰੋ। ਕਾਂਗਰਸ ਹੀ ਇੱਕ ਇਹੋ ਜਿਹੀ ਪਾਰਟੀ, ਇਹੋ ਜਿਹੀ ਜਮਾਤ ਹੈ ਜਿਹੜੀ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਦੀ ਹੈ, ਸਾਰਿਆਂ ਨਾਲ ਪਿਆਰ ਕਰ
ਕੀਤਾ। ਪਾਰਟੀ ਹਾਈ ਕਮਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੈ ਗਾਂਧੀ, ਜੈ ਭੀਮ, ਜੈ ਸੰਵਿਧਾਨ, ਇਹ ਤਿੰਨਾਂ ਦੇ ਮਤਲਬ ਕਿ ਤੁਸੀਂ ਪਿਛਲੇ ਦਿਨੇ ਸੋ ਦੇਖਿਆ, ਅਮਿਤ ਸ਼ਾਹ ਜੀ ਨੇ ਜਿਹੜਾ ਬੜਾ ਇੱਕ ਸ਼ਰਮਨਾਕ ਜਿਹੜਾ ਬਿਆਨ ਦਿੱਤਾ ਕਿ ਜੇ ਤੁਸੀਂ ਰੱਬ ਨੂੰ ਵੀ ਤੁਸੀਂ ਇੰਨੀ ਵਾਰ ਯਾਦ ਕਰੋ, ਸ- ਅੰਬੇਦਕਰ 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 ਕਰਦੇ ਹੋ, ਇੰਨੀ ਵਾਰ ਤੁਸੀਂ ਰੱਬ ਨੂੰ ਯਾਦ ਕਰੋ ਤੇ ਰੱਬ ਵੀ ਮਿਲ ਜਾਂਦਾ। ਦੇਖੋ, ਜਿਹੜਾ ਸਾਡਾ ਦੇ ਮਤਲਬ ਕਿ ਸਾਡਾ ਸੰਵਿਧਾਨ ਦਾ ਨਿ- ਨਿਰਮਾਤਾ ਹੈ, ਉਹਨੂੰ ਇਸ ਤਰ੍ਹਾਂ ਬੋਲ ਰਹੇ ਆ। ਇਹ ਪਿੱਛੇ ਕੋਈ ਅ, ਸਾਲ ਡੇਢ ਸਾਲ ਪਹਿਲੇ ਜਦੋਂ ਇਹਨਾਂ ਦਾ ਇਲੈਕਸ਼ਨ ਸੀ, ਇਹਨਾਂ ਦਾ ਇੱਕ ਨਾਰਾ ਸੀ, ਅਬ ਕੀ ਬਾਰ ਚਾਰ ਸੌ ਪਾਰ। ਇਹਨਾਂ ਦਾ ਮੁੱਦਾ ਸੀ ਕਿ ਅਸੀਂ ਚਾਰ ਸੌ ਤੋਂ ਪਲੱਸ ਸੀਟਾਂ ਲਵਾਂਗੇ ਤਾਂ ਅਸੀਂ ਸੰਵਿਧਾਨ ਵੀ ਆਪਣੀ ਮਰਜ਼ੀ ਨਾਲ ਕੁਚਲਾਂਗੇ ਦੇਸ਼ ਨੂੰ। ਇਹਨਾਂ ਨੇ ਸਿਰਫ ਜੇ ਦੇਸ਼ 'ਚ ਜੇ ਤਰੱਕੀ ਕੀਤੀ ਹੈ ਤੇ ਅੰਬਾਨੀ ਤੇ ਅਡਾਨੀ ਦੀ ਤਰੱਕੀ ਕੀਤੀ ਹੈ। ਸੋ ਇਸ ਕਰਕੇ ਪਾਰਟੀ ਹਾਈ ਕਮਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ, ਰਾਹੁਲ ਗਾਂਧੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੂਰੇ ਭਾਰਤ ਵਿੱਚ ਅਸੀਂ ਇਹ ਅਭਿਆਨ ਚਲਾ ਰਹੇ ਹਾਂ, ਜਿਸ ਦਾ ਸਮਾਪਨ ਛੱਬੀ ਜਨਵਰੀ ਵਾਲੇ ਦਿਨ ਮਊ ਦੇ ਵਿੱਚ, ਮੱਧ ਪ੍ਰਦੇਸ਼, ਜਿੱਥੇ ਉਹਨਾਂ ਦੇ ਜਨਮ ਭੂਮੀ ਹੈ, ਉੱਥੇ ਖਤਮ ਕੀਤਾ ਜਾਏਗਾ। ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਹਲਕਾ ਵਿਧਾਇਕ ਐਮਐਲਏ ਸ਼੍ਰੀ ਜੋਗਿੰਦਰਪਾਲ ਜੀ ਦੇ ਰਹਿਨੁਮਾਈ ਹੇਠ ਇਹ ਅੱਜ ਅਸੀਂ ਧਰਨਾ ਪ੍ਰਦਰਸ਼ਨ ਕੀਤਾ। ਅਸੀਂ ਸਾਰੇ ਹੀ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨਾਂ ਦਾ ਧੰਨਵਾਦ ਕਰਨੇ ਹਾਂ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੈ ਹਿੰਦ।
ਸਰ, ਗੱਲ ਇੱਦਾਂ ਕਿ ਜਦੋਂ ਦੀ ਮੋਦੀ ਸਰਕਾਰ ਜਿਹੜੀ ਹੈ ਸੈਂਟਰ ਦੇ ਵਿੱਚ ਕਾਬਜ਼ ਹੋਈ ਹੈ, ਉਦੋਂ ਤੋਂ ਹੀ ਲੈ ਕੇ ਸੰਵਿਧਾਨ ਦੇ ਨਾਲ ਛੇੜਛਾੜ ਜਿਹੜੀ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ ਔਰ ਸਾਡੇ ਜਿਹੜੇ ਨੇਤਾ ਹਨ ਰਾਹੁਲ ਗਾਂਧੀ ਜੀ, ਉਹਦਾ ਡਟ ਕੇ ਮੁਕਾਬਲਾ ਕਰਨ ਡਏ ਨੇ। ਔਰ ਲੇਕਿਨ ਇਹ ਅਲਾ- ਅਨੇਕ ਪ੍ਰਾਂਤ ਦੀਆਂ ਜਿਹੜੀਆਂ ਗੱਲਾਂ ਨੇ, ਉਹਨਾਂ ਨੂੰ ਛੱਡਦੇ ਨੇ, ਸ਼ੋਸ਼ੇ ਛੱਡੇ ਜਾਂਦੇ ਨੇ ਰਾਹੁਲ ਗਾਂਧੀ ਜੀ ਦੇ ਖਿਲਾਫ। ਜਿਹੜਾ ਦੇਸ਼ ਭਗਤਾਂ ਦਾ ਪਰਿਵਾਰ ਹੈ, ਕੁਰਬਾਨੀਆਂ ਦੇਣ ਵਾਲਾ ਪਰਿਵਾਰ ਹੈ, ਉਹਦੇ ਖਿਲਾਫ ਬੋਲਿਆ ਜਾਂਦਾ ਔਰ ਜਿਹੜੇ ਚਮਚੇ ਨੇ ਉਹਨਾਂ ਨੂੰ ਸ਼ਾਬਾਸ਼ ਦੀ ਦਿੱਤੀ ਜਾਂਦੀ ਹੈ। ਸੋ ਮੈਂ ਲੋਕਾਂ ਦੇ ਅੱਗੇ ਵੀ ਔਰ ਆਪਣੇ ਵਰਕਰਸ ਦੇ ਅੱਗੇ ਬੇਨਤੀ ਕਰਨਾ ਕਿ ਸਾਰੇ ਜਣੇ ਮੈਦਾਨ ਦੇ ਅੰਦਰ ਆ ਜਾਓ ਔਰ ਇਹ ਜਿਹੜੀ ਸੈਂਟਰ ਸਰਕਾਰ ਹੈ, ਇਹਦਾ ਜਲੂਸ ਕੱਢੋ ਗਲੀ ਗਲੀ ਦੇ ਵਿੱਚ ਔਰ ਮਜਬੂਰ ਕਰ ਦਿਓ ਉਹਨਾਂ ਨੂੰ ਹਰ ਜਗ੍ਹਾ ਦੇ ਉੱਤੇ ਕਿ ਅਮਿਤ ਸ਼ਾਹ ਜਿਹੜੇ ਨੇ ਉਹ ਮਾਫੀ ਮੰਗਣ ਇਸ ਗੱਲ ਦੀ ਜਿਹੜੇ ਸ਼ਬਦ ਉਹਨਾਂ ਨੇ ਯੂਜ਼ ਕੀਤੇ ਨੇ। ਤੋ ਇੱਕ ਵਾਰੀ ਫਿਰ ਤੋਂ ਸਾਰੇ ਵਰਕਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇੱਕ ਵਾਰੀ ਫਿਰ ਤੋਂ ਜਿਹੜੇ ਧਰਨਾ ਲਾਇਆ ਜਾਏਗਾ, ਸਾਰਿਆਂ ਨੇ ਇਦਾਂ ਹੀ ਹੁੰਮ ਹੁਮਾ ਕੇ ਪਹੁੰਚਣਾ। ਬਹੁਤ ਬਹੁਤ ਮਿਹਰਬਾਨੀ।